ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਪਿੰਡੂ ਕਿੱਤਾ ਚੈਨਲ ਤੇ ਬਾਈ ਜੀ ਸਵਾਗਤ ਕਰਦੇ ਆ।
ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar dairy farming Faridkot ਤੇ।
ਤੇ ਮਿੱਤਰੋ, ਹਲੇ ਤੁਹਾਨੂੰ ਦੱਸ ਦਈਏ ਵੀ ਟਾਈਮ ਲੇਟ ਹੋਇਆ ਸੀਗਾ।
ਅੱਜ ਆਪਾਂ ਦੋਸਤੋ ਕੋਟਕਪੂਰੇ ਦੀ ਮੰਡੀ ਵਿੱਚ ਫੇਰ ਪਹੁੰਚ ਚੁੱਕੇ ਹਾਂ।
ਟਾਈਮ ਬਾਰੇ ਕੇਵਲ ਤੋਂ ਪੁੱਛਦੇ ਆ ਵੀ ਕਿੰਨਾ ਰਹੂਗਾ ਟਾਈਮ ਤੇ ਕੇਵਲ ਤੋਂ ਟਾਈਮ
ਬੋਲੀ ਸ਼ੁਰੂ ਹੋਣ ਲੱਗੀ ਆ, ਬਸ ਲੈ ਕੇ ਚੱਲਦੇ ਆਂ ਤੂੜੀ ਦੀ ਬੋਲੀ ਵੱਲ ਨੂੰ।
ਲਾਈਵ ਹੋਇਆ। ਤੇ ਪਹਿਲੀ ਟਰਾਲੀ ਦੀ ਬੋਲੀ ਬਾਈ ਹੋਣ ਲੱਗੀ ਆ ਤੇ ਹੋ ਗਏ 7:15 ਬਾਈ।
ਵੇਖੋ ਕਿਵੇਂ ਤੂੜੀ ਤੇ ਧੜਾਧੜ ਬੋਲੀ ਤੇ ਵਿਕਦੀ ਤੂੜੀ ਧੜਾਧੜ। 7:15 ਵਜੇ ਬੋਲੀ ਸ਼ੁਰੂ ਕਰਨ ਲੱਗੇ ਬਾਈ ਹੁਣੀ।
ਅੱਜ 7:15 ਕੇਵਲ
7 ਵਜੇ ਦਾ ਟਾਈਮ ਹੈ, ਲੇਟ ਕਰਦਾ ਕਰਾਂਗੇ।
ਠੀਕ ਆ, 7 ਦਾ ਹੀ ਆ। ਬਾ ਠੀਕ ਆ, ਇਹਦੇ ਚ ਬੋਲਦੀ ਆ ਕਰੀ ਸਾਰਿਆਂ ਨੂੰ ਸੁਣਦੀ ਆ। ਕੇਵਲ 7 ਵਜੇ ਦਾ ਕਹਿ ਦੀ ਮਾੜਾ ਜਿਹਾ। ਇੱਕ ਮਿੰਟ ਰੁਕ,
ਇੱਕ ਵਾਰੀ ਆ ਬੋਲ ਹੀ ਉੱਚੀ ਹੈ।
ਅਨਾਉਂਸਮੈਂਟ ਕਰ ਹੀ ਦੇ ਯਾਰ ਸਾਰੀ।
ਬਾਈ, 7 ਵਜੇ ਦਾ ਟਾਈਮ ਆ ਬੋਲੀ ਦਾ।
ਠੀਕ ਆ, ਅੱਜ ਥੋੜਾ ਜਿਹਾ ਵੀ ਹਲੇ ਪਹਿਲਾ ਦਿਨ ਆ ਤਾਂ ਕਰਕੇ 15 ਕੁ ਦਿਨ ਲੇਟ ਆ ਨਾ।
ਹਾਂ, ਲੈਟ ਤਾਂ ਕੀਤਾ ਵੀ ਬਦਲਿਆ ਕਰਕੇ।
7 ਵਜੇ ਦਾ ਬਾਈ ਜੀ ਟਾਈਮ ਹੋ ਗਿਆ ਬੋਲੀ ਦਾ।
300 ਰੁਪਿਆ, 300 ਰੁਪਿਆ, 300, 5, 10, 15, 20, 25, 30, 35, 40, 45, 350, 350, 55, 60, 65, 70, 370 ਰੁਪਏ ਬੋਲਾਂ ਬਾਈ ਕਿਨੇ? 370 ਰੁਪਏ ਜੀ ਗਊਸ਼ਾਲਾ।
ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਪਹਿਲੀ ਟਰਾਲੀ ਦਾ 370 ਰੁਪਈਏ ਹੋਇਆ।
ਪਹਿਲੀ ਟਰਾਲੀ ਦਾ ਰੇਟ ਮਿੱਤਰੋ 370 ਰੁਪਈਏ ਹੋਇਆ ਬਾਈ। ਜੁੜ ਜਾਓ ਬਾਈ, ਕੀ ਹਾਲ ਚਾਲ ਆ? ਤੇ 370 ਰੁਪਈਏ ਰੇਟ ਹੋਇਆ ਬਾਈ ਜੀ ਪਹਿਲੀ ਟਰਾਲੀ ਦਾ।
ਅੰਦਰ ਦੀ ਤੂੜੀ ਸੀ ਇਹ, 370 ਤੇ ਗਈ ਆ।
ਤੇ ਵੇਖਦੇ ਆ ਵੀਰੋ ਕਿੰਨਾ ਚੱਲਦਾ ਰੇਟ ਅੱਜ।
ਹੈਗੇ ਆ 10-15 ਨਗ ਆ ਗਏ ਆ। ਅੱਜ ਟਾਈਮ ਬਦਲਿਆ ਕਰਕੇ ਟਰਾਲੀਆਂ ਤੁਰੀਆਂ ਹੋਈਆਂ ਹਜੇ ਰਾਹ 'ਚ। ਹੁਣ ਨਗ ਘੱਟ ਵੀ ਨੇ। ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ?
ਪਹਿਲੀ ਟਰਾਲੀ ਬਾਈ ਗਊ ਅੰਦਰ ਦੀ ਤੂੜੀ ਗਊਸ਼ਾਲਾ ਨੇ ਪਹਿਲੀ ਟਰਾਲੀ ਗਈ ਆ ਜੀ ਗਊਸ਼ਾਲਾ 370 ਰੁਪਈਏ।
ਬਾਹਰ ਦੀ ਤੂੜੀ ਵਾਲੇ ਨਾਲ ਦੀ ਨਹੀਂ। 300, 5, 10, 15, 20, 25, 30, 35, 40, 45, 350, 55, 60, 65, 70, 75, 375 ਬੋਲਾਂਗੇ ਨੇ।
ਹੋਰ ਬਾਈ ਕੀ ਹਾਲ ਚਾਲ ਆ? ਅੱਜ ਤੁਸੀਂ ਆਪ ਹੀ ਲੇਟ ਹੋ ਗਏ ਹੈ। ਬਾਊ ਜੀ ਪਹਿਲੇ ਦਿਨ ਆ ਨਾ, ਹਲੇ ਹੌਲੀ ਹੌਲੀ।
80 ਕਿੱਥੇ ਜਾਣੀ ਹੈ? ਕਿੰਨੀਆਂ ਜਾਓਗੇ ਜੀ?
ਚਾਰ ਬਣੂਗੀ
ਕਿੰਨੀਆਂ? 500 ਰੁਪਇਆ ਕਿਰਾਇਆ ਨਹੀਂ ਜਾਂਦਾ। 90, 390 ਬੋਲਾਂਗੇ ਨੇ। 390 ਰੁਪਇਆ ਜੀ ਇੱਥੇ ਲੋ।
ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 390 ਰੁਪਈਏ ਹੋ ਗਿਆ।
ਟਰਾਲੀ ਦਾ ਰੇਟ ਬਾਈ ਹੋ ਗਿਆ 390 ਰੁਪਈਏ।
ਦੂਜੀ ਟਰਾਲੀ ਸੀ ਇਹ ਮਿੱਤਰੋ, ਪਹਿਲੀ ਦਾ 370 ਹੈ, ਦੂਜੀ ਦਾ 390।
ਪਹਿਲੀ ਦਾ ਹੋਇਆ ਸੀ 370 ਤੇ ਦੂਜੀ ਦਾ ਹੋ ਗਿਆ ਬਾਈ 390 ਰੁਪਈਏ। ਤੇ ਨਗਦ ਦੱਸ ਦਈਏ ਬਾਈ ਅੱਜ ਘੱਟ
ਅੱਜ ਨਗ ਜਿਹੜੇ ਆ ਥੋੜ੍ਹੇ ਜਿਹੇ ਘੱਟ ਆ, ਤਾਂ ਕਰਕੇ ਰੇਟ ਤਾਂਹ ਨੂੰ ਜਾਊਗਾ ਬਹੁਤ। ਇਹਨੇ ਫੁੱਟ 3600 ਵਾਲੀ ਤੀਜੀ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ?
ਅੰਦਰ ਦੀ ਤੂੜੀ ਬੋਲੋ ਬਾਈ।
ਤੀਜੀ ਟਰਾਲੀ
300 ਰੁਪਇਆ, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 395 ਬੋਲਾਂਗੇ ਨੇ। 395।
ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 395 ਰੁਪਈਏ ਹੋ ਗਿਆ।
395 ਰੁਪਈਏ ਬਾਈ ਸਿਰਾ ਰੇਟ ਹੋ ਗਿਆ ਹਾਲੇ ਤੱਕ ਦਾ 395।
ਤੀਜੀ ਟਰਾਲੀ ਦਾ ਰੇਟ 395 ਰੁਪਈਏ ਰਿਹਾ।
ਸੋਨਾ ਬਰਾੜ ਨਿਊਜ਼ੀਲੈਂਡ ਤੋਂ ਜੁੜ ਚੁੱਕਿਆ ਬਾਈ ਜੀ ਆਪਣੇ ਨਾਲ। ਕੀ ਹਾਲ ਚਾਲ ਆ ਵੀਰ?
ਚੌਥੀ ਟਰਾਲੀ ਦਾ ਰੇਟ ਮਿੱਤਰੋ ਇਹਨੇ ਕੀ ਜਾਂਦਾ, ਤਾਂ ਨੂੰ ਕਰਾਇਆ ਜਾਂਦਾ ਰੇਟ।
ਹੋਰ ਨਿਊਜ਼ੀਲੈਂਡ ਵਾਲਾ ਕੀ ਹਾਲ ਚਾਲ ਆ? ਠੀਕ ਠਾਕ ਆ?
ਚੌਥੀ ਟਰਾਲੀ ਦਾ ਰੇਟ ਮਾਰਦੇ ਨਿਗਾਹ ਕੀ ਜਾਂਦਾ ਮਿੱਤਰੋ।
ਬੋਲੇਗਾ ਬੋਲੀ ਫੇਰ ਹੀ ਬੋਲੇ ਨਾ ਅਗਲਾ। 500 ਰੁਪਇਆ ਕਿਰਾਇਆ ਬਾਈ ਫਰੀਦਕੋਟ ਦਾ। ਬਾਹਰ ਦੀ ਤੂੜੀਆਂ ਦੇ ਨਾਲ ਦੀ ਬੋਲੋ ਬਾਈ। ਨਿਕਲਦੀ ਹੈ ਬਾਈ।
ਚੌਥੀ ਆ ਗਈ ਨਾ।
ਹੂੰ ਹੂੰ
ਆ ਬਾਈ ਇਹਦੇ ਵਿੱਚੋਂ ਨਿਕਲੂਗੀ। ਬਾਹਰ ਦੀ ਆ ਵੀ ਮਾੜੀ ਮੋਟੀ ਆ ਸਕਦੀ ਆ, ਤੂੜੀ ਸੁੱਕੀ ਆ।
ਸੁੱਕੀ ਹੋਊਗੀ, ਗਿੱਲੀ
ਇਹਦੀ ਕਿੰਨੀ ਲੱਗੀ ਸੀ?
ਹਾਂ ਬੋਲੋ ਜੀ।
ਉਹਦੀ 95 500।
250 ਰੁਪਿਆ,
395।
250, 250, 55, 60, 65, 70, 80, 300, 5, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 350, 55, 60, 65, 60, 70, 75, 300, 375 ਬੋਲਾਂਗੇ ਨੇ। 80, 85 ਬੋਲਾਂਗੇ ਨੇ। 90, 95, 395 ਬੋਲਾਂਗੇ। 400, 400 ਰੁਪਏ ਬਾਈ ਫਰੀਦਕੋਟ।
ਲਓ ਵੀ ਮਿੱਤਰੋ, 400 ਰੁਪਈਆ ਬਾਹਰ ਦੀ ਤੂੜੀ ਦਾ ਰੇਟ ਜਾ ਵੜਿਆ। 400 ਰੁਪਈਆ ਹੋ ਗਿਆ ਚੌਥੀ ਟਰਾਲੀ ਦਾ ਰੇਟ ਮਿੱਤਰੋ, ਬਾਹਰ ਦੀ ਤੂੜੀ ਸੀ ਇਹ। ਪੰਜਵੀਂ ਟਰਾਲੀ ਵੱਲ ਚੱਲਦੇ ਨੇ, ਲੈ ਕੇ ਤੁਹਾਨੂੰ ਮਾਰਦੇ ਨਿਗਾਹ ਵੀ ਪੰਜਵੀਂ ਟਰਾਲੀ ਦਾ ਕੀ ਰੇਟ ਜਾਂਦਾ।
ਨਗ ਬਾਈ ਹਾਲੇ ਖੜੇ ਆ
ਨਗ ਹੋਰ ਤੁਰੇ ਵੀ ਆਉਂਦੇ ਆ। ਆ ਇੱਕ ਟਰਾਲੀ ਹੋਰ ਆ ਗਈ ਆ ਤੇ 4-5 ਨਗ ਖੜੇ ਵੀ।
ਬਾਈ, ਘੱਟ ਆਇਆ ਬਾਈ ਨਗ ਦੱਸਦੀ ਆ ਤੁਹਾਨੂੰ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। 300, 300 ਕਿੰਨੇ ਜਾਏਗਾ? ਜਾਊਗਾ ਬਾਈ 320, 25, 30, 35, 40, 45, 350, 55,
ਲੈ ਵੀ।
355, 60, 70, 75, 80, 85, 90, 95, 400, 5, 10, 15, 20 ਰੁਪਏ ਬੋਲਾਂਗੇ ਨੇ। 420 ਰੁਪਏ ਹੋ ਗਈ ਬਾਈ।
ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 420 ਰੁਪਈਏ ਹੋ ਗਿਆ ਮਿੱਤਰੋ, 420 ਤੇ ਜਾ ਵੜੀ ਆ ਪੰਜਵੀਂ ਟਰਾਲੀ। ਹੁਣ ਤੱਕ ਦਾ ਜੇ ਤਾਂ ਵਾਲਾ ਵੇਖੀਏ ਰੇਟ ਤਾਂ 420 ਤੇ ਜਾ ਵੜਿਆ।
ਲਿਖਦੀ ਇੱਕ ਵਾਰੀ ਇੰਨੇ ਨਾਲ ਨਾ ਪਤਾ ਜਿਹਾ ਲੱਗ ਜਾਂਦਾ ਬਾਈ ਰੇਟ ਤੇ। ਹੁਣ ਆ ਗਈ ਬਾਈ
ਛੇਵੀਂ ਟਰਾਲੀ ਦਾ ਰੇਟ ਵੇਣੇ ਮਿੱਤਰੋ।
ਕਰਦੀ ਬਾਈ 300, 300, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 390 ਬੋਲਾਂਗੇ ਨੇ, 390 ਰੁਪਏ।
ਲਓ ਇਹ ਮਿੱਤਰੋ, 390 ਰੁਪਈਏ ਟਰਾਲੀ ਦਾ ਰੇਟ ਗਿਆ। 420 ਰੁਪਈਏ ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ ਮਿੱਤਰੋ। ਛੇਵੀਂ ਟਰਾਲੀ ਆ ਗਈ ਅੱਗੇ ਫਾਰਮ 60 ਵਾਲੀ।
ਸੁਖਚੈਨ ਸਰਾਂ ਦਰਸ਼ਨ
ਇਹਨੇ ਦਾ ਕੀ ਰੇਟ ਜਾਂਦਾ ਮਿੱਤਰੋ? ਇਹਨੇ ਅੰਦਰ ਦੀ ਤੂੜੀ ਆ ਕੇ ਬਾਹਰ ਦੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
ਬਾਹਰ ਦੀ ਤੂੜੀ ਆਈ, ਬੋਲੋ। ਇਹ 300 ਰੁਪਏ ਆਈ, 300, 5, 10, 20, 30, 55, 65, 75, 85, 90, 390 ਬੋਲਾਂਗੇ ਨੇ, 390 ਰੁਪਏ ਬਾਈ ਜੀ।
ਬਾਹਰ ਦੀ ਤੂੜੀ ਆ ਬਈ ਇਹ।
ਲਓ ਇਹ ਮਿੱਤਰੋ, 390 ਰੁਪਈਏ ਟਰਾਲੀ ਦਾ ਰੇਟ ਗਿਆ। ਤਾਂ ਤੱਕ ਸਿਰੇ ਵਾਲਾ ਰੇਟ ਵੇਖੀਏ ਤਾਂ ਹੁਣ ਤਾਈਂ ਦਾ ਹਾਈਐਸਟ ਰੇਟ 420 ਰੁਪਈਏ ਹੋਇਆ। 390 ਇਸ ਟਰਾਲੀ ਦਾ ਰੇਟ ਰਿਹਾ। ਸੱਤਵੀਂ ਟਰਾਲੀ ਆ ਗਈ ਮਿੱਤਰੋ। ਇਹਨੇ ਕੀ ਰੇਟ ਜਾਂਦਾ? 6 ਨਾਗ ਰਹਿ ਗਈ ਇਦੂ ਮਗਰ ਬਸ।
ਅੰਦਰ ਦੀ ਤੂੜੀ 300,
ਸਕੂਟਰੀ ਦੇ ਮੜੀ ਬਈ।
300, 300,
ਕਿੱਥੇ ਖੜੀ ਆ?
300 ਰੁਪਿਆ। 5, 10, 15, 20, 25, 30, 35, 40, 45, 350, 55, 60, 65, 70, 75, 80, 380 ਬੋਲਾਂਗੇ ਨੇ, 380 ਰੁਪਏ ਬਾਈ ਗਊਸ਼ਾਲਾ।
ਉਤਰ ਗਈ।
ਇਹ ਵੀ ਗਊਸ਼ਾਲਾ ਗਈ ਹੈ ਮਤਲਬ ਟਰਾਲੀ ਤੇ 380 ਰੁਪਏ ਗਈ ਆ ਬਈ।
ਲਓ ਇਹ ਮਿੱਤਰੋ, ਇਹ ਵੀ ਗਊਸ਼ਾਲਾ 'ਚ ਟਰਾਲੀ ਦਾ ਰੇਟ ਹੋਇਆ 380 ਰੁਪਈਏ ਹੋਇਆ ਮਿੱਤਰੋ।
ਗਊਸ਼ਾਲਾ।
ਇਸ ਟਰਾਲੀ ਦਾ ਰੇਟ ਆ ਜਿਹੜਾ 380 ਰੁਪਈਏ ਹੋਇਆ ਤੇ 420 ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ।
ਤੇ ਸੁਖਵਿੰਦਰ ਸਿੰਘ
ਨਾਗ ਰਹਿ ਗਏ ਇਦੂ ਮਗਰ ਮਿੱਤਰੋ 5।
420 ਹਾਲੇ ਤੱਕ ਬਈ ਸਿਰਾ।
ਇਹਨੇ ਇਸ ਟਰਾਲੀ ਦਾ ਕੀ ਰੇਟ ਜਾਂਦਾ?
ਪੈਸੇ ਵੀਰ ਜੀ ਦੁਕਾਨ ਤੋਂ ਲੈ ਲਿਆ ਜੀ, ਮੇਰੇ ਕੋਲ ਇੱਥੇ ਆ ਕੇ। ਕਿੱਧਰ ਜਾਣਾ, ਕਿੱਧਰ ਹੈ ਵੀਰ ਜੀ ਵਾਪਸੀ?
ਅੰਦਰ ਦੀ ਹੈ 300
ਮੁਕਤਸਰ ਰੋਡ ਚੜੋਗੇ?
ਹੈ, ਬਾਹਰ ਦੀ।
ਠੀਕ
ਅੱਛਾ ਬਾਈ,
ਫਿਰ ਐ ਕਰਿਆ, ਜਾਂ ਤਾਂ ਲੱਕੜ ਕਰਾ ਲਿਆ ਜੀ ਵੀਰ ਜੀ, ਖਾਲੀ ਬੜਾ ਕਰਾ ਕੇ ਮੁਕਤਸਰ ਰੋਡ ਗਊਸ਼ਾਲਾ ਪੈਸੇ ਫੜ ਲਓ।
300, ਆਹੋ ਆਹੋ, 300,
ਨਹੀਂ ਵੀਰ ਜੀ, ਮੈਂ ਇੱਥੇ ਲੈਣੀ ਜਾਂ ਤਾਂ ਮੇਰੀ ਦੁਕਾਨ ਸਾਹਮਣੇ ਇੱਥੋਂ ਲੈ ਲਓ, 40 ਨੰਬਰ ਦੁਕਾਨ।
5, 10। ਰਾਮੀ ਆਏਗਾ ਬਾਈ, ਰਾਮੀ ਰਾਮੀ ਹੈ ਨਾ, ਆਰਾਮ ਸਰ ਨਹੀਂ ਜਾਣਾ ਬਾਈ। 300 ਰੁਪਿਆ, 300 ਬੋਲਾਂਗੇ ਨੇ, 300 ਰੁਪਏ ਬਾਈ ਜੀ। ਦੇਖੋ ਜੀ,
ਲਓ ਇਹ ਮਿੱਤਰੋ, 355 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ।
ਬਈ ਬੋਲੀ ਹੈ ਜਿਹੜੀ 7 ਵਜੇ ਹੋਇਆ ਕਰੂਗੀ। ਕਿਉਂਕਿ ਪਹਿਲਾਂ ਦਿਨ ਦੀ ਵੀਰੋ ਹੌਲੀ ਬਣੂਗੀ।
ਕੀ ਰੇਟ ਗਿਆ? 300 ਰੁਪਈਆ ਮਿੱਤਰੋ ਗਿਆ ਇਸ ਟਰਾਲੀ ਦਾ ਰੇਟ। ਇਹਨੇ ਅੱਠਵੀਂ ਟਰਾਲੀ ਦਾ ਕੀ ਰੇਟ ਜਾਂਦਾ? ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕੇ ਕੀ ਰੇਟ ਚੱਲਦਾ ਹੁਣ।
300 ਰੁਪਏ ਬਾਈ।
300, 5, 10, 15, 20, 350, 55, 60, 65, 70, 75, 80, 380 ਬੋਲਾਂਗੇ। 380 ਰੁਪਏ ਜੀ। 50।
ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 380 ਰੁਪਈਏ ਗਿਆ। ਅੰਦਰ ਦੀ ਤੂੜੀ ਸੀਗੀ, ਇਹ ਵੀ 380 ਤੇ ਗਈ ਆ। ਇਹਨੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ? ਆਂਦੇ ਜੌਂਡੀਅਰ 53 ਦਾ ਖੜਾ ਅੱਗੇ। ਇਹਨੇ ਇਸ ਟਰਾਲੀ ਦਾ ਮਿੱਤਰੋ ਕੀ ਰੇਟ ਜਾਂਦਾ?
ਕਿਹਦੀ ਆ ਬਾਈ? ਅੰਦਰ ਦੀ ਜੀ।
ਕਹਿੰਦੇ 300।
300, 300, 305 ਜੀ। 10 ਬਾਈ ਜਾਏਗਾ ਉੱਥੇ ਡਾਂਸਰ। 310, 15, 20, 25, 30, 35, 40, 45, 350, 55, 60, 65, 70, 75, 80, 85, 90, 390 ਬੋਲਾਂਗੇ।
ਲਓ ਵੀ ਮਿੱਤਰੋ, 300 ਤੇ 90 ਰੁਪਈਏ ਇਸ ਟਰਾਲੀ ਦਾ ਰੇਟ ਗਿਆ। ਆਹ ਨੌਵੀਂ ਟਰਾਲੀ ਸੀ ਇਹ, 390 ਹੋ ਗਿਆ ਰੇਟ। ਅੱਜ ਨਗਾਂ ਦੀ ਗੱਲ ਕਰੀਏ ਤਾਂ ਨਗ ਘੱਟ ਆਏ ਸੀ, ਪਤਾ ਨਹੀਂ ਬੋਲੀ ਸਦਿਆ ਸ਼ੁਰੂ ਹੋ ਗਈ ਕਰਕੇ ਕਿ ਊਂ ਹੀ। ਦੋ ਨਗ ਰਹਿ ਗਏ ਇਦੋਂ ਮਗਰ। ਵੇਹਣੇ ਅਗਲੀਆਂ ਟਰਾਲੀਆਂ ਦਾ ਕੀ ਰੇਟ ਜਾਂਦਾ। 420 ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ ਮਿੱਤਰੋ।
200, 200, 200, 200 ਰੁਪਇਆ ਬੋਲਾਂਗੇ।
ਕੋਈ ਨਾ, ਜਿੱਥੇ ਤੁਸੀਂ ਜਾਂਦਾ ਨਾ ਨੇੜੇ ਉੱਧਰ ਹੋਊ ਤੁਹਾਡਾ। ਉਹ 41 ਨੰਬਰ ਹੈ ਦੁਕਾਨ ਮੇਰੀ ਸਾਹਮਣੇ ਨਾਲ।
ਹਾਂਜੀ,
ਯਾਰ ਭੋਰਾ ਵੀ ਗਿੱਲੀ ਹੈ ਨਹੀਂ ਯਾਰ, ਗਰੰਟੀ ਆ ਮੇਰੀ, ਭਲਾ ਛੱਡਦੀ ਘਰੇ ਆਈ।
ਆ ਤੁਹਾਡੇ ਸਾਹਮਣੇ ਆ ਜੀ। ਹਾਂ, 200 ਰੁਪਇਆ। 5, 10, 15, 20, 25, 30, 35, 40, 45, 250, 55, 60। ਹਾਂਜੀ, 260 ਬੋਲਾਂਗੇ ਨੇ। 260 ਰੁਪਏ।
ਲਓ ਵੀ ਮਿੱਤਰੋ, 200 ਤੇ 60 ਰੁਪਈਏ ਟਰਾਲੀ ਦਾ ਰੇਟ ਗਿਆ। ਬਾਹਰ ਦੀ ਤੂੜੀ ਸੀਗੀ, ਰੰਗ ਥੋੜ੍ਹਾ ਜਿਹਾ ਖਰਾਬ ਸੀਗਾ, ਤੂੜੀ ਉਹ ਸੁੱਕੀ ਸੀ ਜਮਾਂ। ਬਾਈ ਆਂਦਾ 260 ਰੁਪਈਏ ਗਈ। ਇਹਨੇ ਅਗਲੀ ਟਰਾਲੀ ਦਾ, ਅਖੀਰਲੀ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ? 12ਵੀਂ ਟਰਾਲੀ ਇਹ।
ਕਿੰਨੀ ਆ ਬਾਈ? ਮੈਂ ਤਾਂ ਨਹੀਂ ਤੂੜੀ ਉੱਧਰ ਚੜਦਾ ਫਿਰਦਾ।
ਵੀਰ ਜੀ, ਅੰਦਰ ਦੀ ਹੈ।
ਬਾਹਰ ਦੀ ਹੈ ਬਾਈ।
ਹੈ ਅੰਦਰ ਦੀ ਆ, ਕਿਉਂਕਿ ਮਾੜਾ ਮੋਟਾ ਵਿੱਚ ਕੁਛ ਆ ਸਕਦਾ।
ਬੋਲੋ ਜੀ। 200, 5, 10, 15, 20, 25, 30, 35, 40, 45, 250, 55। ਹਾਂਜੀ,
60, 65, 70, 75, 80, 85, 90, 95, 300, 5, 10, 15, 20, 25, 325 ਬੋਲਣਾ ਕਿ ਨਹੀਂ?
325 ਰੁਪਏ ਬਾਈ। ਜਾਣਾ ਕਿੱਥੇ ਆ?
ਲਓ ਬਾਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ 325 ਰੁਪਈਏ। 12 ਨਗ ਆਏ ਸੀ ਮਿੱਤਰੋ ਅੱਜ, 325 ਰੁਪਈਏ ਇਸ ਟਰਾਲੀ ਦਾ। ਅਖੀਰਲੀ ਟਰਾਲੀ ਦਾ ਰੇਟ ਰਿਹਾ 420। ਦੇਖੀਏ ਤਾਂ ਅੱਜ ਦਾ ਹਾਈਐਸਟ ਰੇਟ ਰਿਹਾ ਮਿੱਤਰੋ। ਹੁਣ 7 ਵਜੇ ਦਾ ਟਾਈਮ ਕਰਤਾ। 7 ਵਜੇ ਜਿਹੜੇ ਭਰਾਵਾਂ ਨੇ ਤੂੜੀ ਵੇਚਣੀ ਤੇ ਖਰੀਦਣੀ ਹੁੰਦੀ, 7:30 ਵਜੇ ਦਾ ਅੱਗੇ ਹੁੰਦਾ ਸੀ, ਹੁਣ 7 ਵਜੇ ਦਾ ਕਰਤਾ। ਕੋਟਕਪੂਰੇ ਦੀ ਮੰਡੀ ਵਿੱਚ ਪਹੁੰਚ ਸਕਦੇ ਹਾਂ। ਅੱਜ 7:15 ਵਜੇ ਬੋਲੀ ਸ਼ੁਰੂ ਕੀਤੀ ਹੈ, ਉਹ 7 ਵਜੇ ਦਾ ਟਾਈਮ ਕਰਤਾ ਮਿੱਤਰੋ। ਮਾਰ ਲਿਆ ਕਰੋ ਹਿੰਮਤ ਉਸ ਹਿਸਾਬ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ, ਜੁੜੇ ਰਹੋ ਚੈਨਲ ਦੇ ਨਾਲ।